ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਡਿਸਟ੍ਰਿਕਟ ਪਟਿਆਲਾ, ਤਹਿਸੀਲ ਨਾਭਾ, ਹੀਰਾ ਬਾਗ ਕਲੋਨੀ, ਗ੍ਰਿਡ ਚੌਂਕ ਨਾਭਾ ਤੋਂ ਆਏ ਹਾਂ ਜੀ। ਪਿੰਡ ਸਾਡਾ ਰੋਟੀ ਖਾਸ, ਤਹਿਸੀਲ ਨਾਭੇ ਤੋਂ ਜੀ।
ਅੱਛਾ ਜੀ, ਨਾਭਾ ਤੋਂ ਆਏ ਹੋ।
ਪਿੰਡ ਸਾਡਾ ਰੋਟੀ ਖਾਸ ਹੈ ਜੀ। ਅਸੀਂ ਇਹ ਸੰਗਤ ਦੇ ਬਹੁਤ ਬਹੁਤ ਕਮੇਟੀ ਦੇ ਧੰਨਵਾਦ ਹਾਂ ਜੀ। ਇਹਨਾਂ ਨੇ ਸਾਡੀ ਆਇਆਂ ਦੀ ਬਹੁਤ ਦੇਖ ਰੇਖ ਕੀਤੀ ਜੀ। ਸਾਰਾ ਸੰਗਤ ਦਾ ਖਾਣ ਪੀਣ ਦਾ, ਰਹਿਣ ਸਹਿਣ ਦਾ ਬਹੁਤ, ਇੱਕਦਮ ਆਪਣੇ ਘਰੇ ਇੱਕ ਮਹਿਮਾਨ ਆ ਜੇ ਉਹਦਾ ਨਹੀਂ ਇੰਤਜ਼ਾਮ ਹੁੰਦਾ। ਇਹਨਾਂ ਸਾਡਾ ਜਥਾ ਸਾਢੇ ਨੌ ਸੌ ਦਾ ਜਥਾ ਹੈ, ਗਿਆਰਾਂ ਸੌ ਦੇ ਵਿੱਚ ਸਾਰੀਆਂ ਜਿਹੜੀਆਂ ਅ, ਚੱਲਦੀਆਂ ਨੇ ਇਹਨਾਂ ਦੀਆਂ ਕੰਪਨੀਆਂ ਨੇ ਸਾਡੀ ਦੇਖ ਰੇਖ ਕੀਤੀ ਤੇ ਇਹਨਾਂ ਦਾ ਬਹੁਤ ਬਹੁਤ ਤਹਿ ਦਿਲੋਂ ਅਸੀਂ ਧੰਨਵਾਦ ਕਰਦੇ ਹਾਂ। ਸਾਡਾ ਉਰੇ ਆ ਕੇ ਬੜਾ ਮਨ ਖੁਸ਼ ਹੋਇਆ। ਆਏ ਅਸੀਂ ਪਹਿਲੀ ਵਾਰ ਹਾਂ। ਸੰਗਤ ਨੂੰ ਦਾ ਖਾਣ ਪੀਣ ਦਾ, ਲੰਗਰ ਦਾ ਬਹੁਤ ਬਹੁਤ ਇਹਨਾਂ ਨੇ ਦਰਸ਼ਨ ਕਰਕੇ ਬਹੁਤ ਬਹੁਤ ਖੁਸ਼ੀ ਵੀ ਹੋਈ ਜੀ।
ਦਰਸ਼ਨ ਕਰਕੇ ਬਹੁਤ ਸਕੂਨ ਕਿਵੇਂ ਲੱਗਿਆ ਤੁਹਾਨੂੰ ਪਾਕਿਸਤਾਨ ਆਣ ਕੇ?
ਸਾਡੇ ਭਾਗ ਚੰਗੇ ਤੇ ਸਰਕਾਰ ਨੇ ਸਾਡਾ ਵੀਜ਼ਾ ਵੀ ਲਾਤਾ। ਤੇ
ਤੇ ਸੰਗਤਾਂ ਨੂੰ ਆਪਣੇ ਉਧਰ ਜਿਹੜੇ ਪੰਜਾਬ ਵੱਲ, ਚੜ੍ਹਦੇ ਪੰਜਾਬ ਵੱਲ ਕੀ ਪੈਗਾਮ ਦੇਣਾ ਚਾਹੋਗੇ?
ਅਸੀਂ ਕਹਿੰਦੇ ਵੀ ਸਾਡੇ ਕਿੰਨੀ ਵੀ ਪੰਜਾਬ ਚ ਆਓ ਜੀ, ਅ, ਅਸੀਂ ਵੀ ਤੁਹਾਡਾ ਇਕਣੇ ਆਇਆਂ ਦਾ ਧੰਨਵਾਦ, ਸੇਵਾ ਜੋ ਤਿਲ ਫੁੱਲ ਹੈ ਕਰ ਸਕੀਏ ਜੀ।
ਗੁਰੂ ਘਰ ਦੇ ਵਿੱਚ ਜਨਮ ਸਥਾਨ ਤੇ ਆਓਗੇ, ਦਰਸ਼ਨ ਕਰੋ, ਝੋਲੀਆਂ ਭਰੋ।
ਜਾਂ ਗੁਰੂ ਹਾਂਜੀ, ਸਾਨੂੰ ਇਹ ਅਸੀਂ ਫੇਰ ਆਸ ਕਰਦੇ ਹਾਂ ਵੀ ਜੇ ਪ੍ਰਮਾਤਮਾ ਹੁਕਮ ਕਰੇ ਅਗਲੇ ਦੁਬਾਰਾ ਬੁਲਾਵੇ ਜੀ।
ਸਾਨੂੰ ਦੁਬਾਰਾ ਬੁਲਾ ਲਏ।
ਅਸੀਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜੀ।
ਤੇ ਵਾਹਿਗੁਰੂ ਜੀ ਕਾ ਖਾਲਸਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।